ਕਹਿੰਦੇ ਆ ਇਕੱਲੇ ਇਕੱਲੇ ਰਹਿਣਾ ਦਾ ਮਤਲਬ ਇਹ ਨਹੀਂ ਹੁੰਦਾ, ਕਹਿੰਦੇ ਆ ਇਕੱਲੇ ਰਹਿਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਰਿਵਾਰ ਤੋਂ ਅਲੱਗ ਹੋ ਜਾਓ। ਇਕੱਲੇ ਰਹਿਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਰਿਵਾਰ ਤੋਂ ਅਲੱਗ ਹੋ ਜਾਓ। ਕਈ ਵਾਰ ਨਾ ਕਈ ਗੱਲਾਂ ਇਕੱਲੇ ਬੈਠ ਕੇ ਸੋਚਣ ਨਾਲ ਸਕੂਨ ਮਿਲਦਾ। ਕਈ ਗੱਲਾਂ ਇਕੱਲੇ ਬੈਠ ਕੇ ਸੋਚਣ ਨਾਲ ਸਕੂਨ ਮਿਲਦਾ ਵੇ। ਤੇ ਕਹਿੰਦੇ ਆ ਤੇ ਕਹਿੰਦੇ ਆ ਇਕੱਲਾਪਨ ਹੁੰਦਾ ਨਾ ਜਿਹੜਾ ਇਕੱਲਾਪਨ ਹੁੰਦਾ ਵੇ, ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਬਾਜ ਵੀ ਨਾ ਅਸਮਾਨ 'ਤੇ ਇਕੱਲਾ ਹੀ ਉੱਡਦਾ ਏ ਅਤੇ ਜਿਹੜੇ ਕਬੂਤਰ ਹੁੰਦੇ ਆ ਨਾ, ਉਹ ਝੁੰਡ ਨਾਲ ਉੱਡਦੇ ਆ। ਇਸੇ ਕਰਕੇ ਘਬਰਾਉਣਾ ਨਹੀਂ ਚਾਹੀਦਾ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।